ਜਿੰਨੇ ਵੀ ਮੈਂਬਰ ਸਾਹਿਬ ਆਣਾ ਹੈ, ਮੈਂ ਸਭ ਦਾ ਨਾਮ ਜੇ ਕਿਸੇ ਦਾ ਭੁੱਲ ਗਿਆ ਹੋਵੇ, ਕੋਈ ਗੱਲ ਨਹੀਂ। ਉਹ ਸਾਰੇ ਦੇ ਸਾਰੇ ਸਤਿਕਾਰਯੋਗ ਨੇ। ਇੱਥੇ ਪਹੁੰਚਣ ਤੇ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇਲੈਕਸ਼ਨ ਤੋਂ ਜਿੱਤਾਂ ਭਾਵੇਂ ਹਾਰਾਂ, ਤੇ ਇਲੈਕਸ਼ਨ ਤੋਂ ਬਾਅਦ ਨਾਲ ਦੀ ਮੈਂ ਇਸ ਏਰੀਆ 'ਚ ਤੁਹਾਨੂੰ ਜਿਮ ਲਵਾ ਕੇ ਦਵਾਂ ਦਵਾਂਗਾ, ਜੋ ਕਿ ਅੱਜ ਮੈਂ ਆਪਣਾ ਜਿਹੜਾ ਕੀਤਾ ਸੀ ਵਾਅਦਾ, ਉਹ ਅੱਜ ਇਹਨਾਂ ਨਾਲ ਪੂਰਾ ਕਰਤਾ। ਤੇ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਮੈਨੂੰ ਵੋਟਾਂ ਬਹੁਤ ਪਾਈਆਂ ਨੇ, ਪਰ ਇੱਕ ਬੰਦੇ ਦੀ ਹਾਰ ਹੋਣੀ, ਇੱਕ ਬੰਦੇ ਦੀ ਜਿੱਤ ਹੋਣੀ ਆ, ਪਰ ਵੋਟਾਂ ਮੈਨੂੰ ਵਾਧੂ ਮਿਲੀਆਂ ਨੇ। ਇਹਨਾਂ ਨੇ ਮੇਰਾ ਸਾਥ ਬਹੁਤ ਦਿੱਤਾ ਵਾ। ਇਹਨਾਂ ਦਾ ਸਾਰਾ ਧੰਨਵਾਦ ਕਰਦਾ।
ਅਸੀਂ ਉਮੰਗ ਵੈਲਫੇਅਰ ਫਾਊਂਡੇਸ਼ਨ ਵੱਲੋਂ ਸਾਡੇ ਪ੍ਰਧਾਨ ਅਰਵਿੰਦਰ ਸਿੰਘ ਜੀ, ਮੈਂ ਜਨਰਲ ਸੈਕਟਰੀ ਰਜਿੰਦਰ ਸਿੰਘ, ਸਾਡੀ ਸਾਰੀ ਟੀਮ ਇੱਥੇ ਪਹੁੰਚੀ ਹੋਈ ਹੈ। ਮੇਅਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ। ਤੇ ਅੱਜ ਇਹ ਪਾਰਕ ਜਿਹੜਾ ਕਿ ਗ੍ਰੀਨ ਫਰੰਟ ਵੈਲਫੇਅਰ ਸੁਸਾਇਟੀ ਵੱਲੋਂ ਉਸਾਰਿਆ ਗਿਆ ਹੈ, ਜਿਹੜੇ ਇਹਦੇ ਵਿੱਚ ਝੂਲੇ ਜਾਂ ਜਿਹੜੇ ਜਿਮ ਦਾ ਇਕਵਿਪਮੈਂਟਸ ਲੱਗੇ ਹਨ, ਉਹ ਸਾਨੂੰ ਪੰਜਾਬ ਸਰਕਾਰ ਵੱਲੋਂ ਦੇਣ ਹੈ। ਸਰਦਾਰ ਬਲਬੀਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਾਨੂੰ ਫੰਡ ਜਾਰੀ ਹੋਇਆ ਸੀ ਤੇ ਇਹ ਝੂਲੇ ਅਤੇ ਜਿਮ ਇੱਥੇ ਜੋ ਵੀ ਸਮਾਨ ਹੈ, ਉਹਨਾਂ ਦੀ ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਲੱਗਿਆ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਏਰੀਏ ਦੇ ਇੱਥੇ ਰਹਿਣ ਵਾਲੇ ਵਸਨੀਕਾਂ ਦਾ। ਬਹੁਤ ਸੋਹਣਾ ਇਹਨਾਂ ਨੇ ਪਾਰਕ ਨੂੰ ਉਸਾਰਿਆ ਹੈ, ਬਹੁਤ ਸੋਹਣੇ ਬੂਟੇ। ਤੇ ਮੈਂ ਕਾਮਨਾ ਕਰਦਾ ਹਾਂ, ਦੇਖੋ ਪਾਰਕ ਤਾਂ ਹਰ ਸੁਸਾਇਟੀ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਬਣਦੇ ਰਹਿੰਦੇ ਹਨ, ਪਰ ਮੈਂ ਹੁਣ ਗੱਲ ਕਰ ਰਿਹਾ ਸੀਗਾ ਸਰਦਾਰ ਭੁੱਲਰ ਸਾਹਿਬ ਨਾਲ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਉਸਦੀ ਮੇਨਟੇਨੈਂਸ ਹੈ। ਉਹਦੀ ਮੇਨਟੇਨੈਂਸ ਬਰਕਰਾਰ ਰਹੇ ਤਾਂ ਕਿ ਜਿਹੜਾ ਵੀ ਸੱਜਣ, ਜਿਹੜਾ ਵੀ ਵਸਨੀਕ, ਜਿਹੜਾ ਵੀ ਰਾਹੀ ਇੱਥੋਂ ਲੰਘੇ, ਉਹਨੂੰ ਪਤਾ ਲੱਗੇ ਕਿ ਭਾਵੇਂ ਇਹ ਚੀਜ਼ ਸਾਲ ਬਾਅਦ ਬਣੀ ਸੀ, ਦੋ ਸਾਲ ਬਾਅਦ ਬਣੀ ਸੀ, ਤੇ ਉਵੇਂ ਦੀ ਉਵੇਂ ਹੀ ਹੈ। ਤੇ ਮੈਂ ਗੁਜ਼ਾਰਿਸ਼ ਕਰਾਂਗਾ ਸਾਰੇ ਮੁਹੱਲੇ ਵਾਸੀਆਂ ਨੂੰ, ਜਿਹੜੇ ਵੀ ਸੱਜਣ ਮਿੱਤਰ ਇੱਥੇ ਸਵੇਰੇ ਸੈਰ ਕਰਦੇ ਹਨ, ਕਿ ਇਹਦੀ ਮੇਨਟੇਨ, ਇਹਦੀ ਖੂਬਸੂਰਤੀ ਏਦਾਂ ਹੀ ਬਰਕਰਾਰ ਰਹੇ। ਸਰਦਾਰ ਭੁੱਲਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ।
ਮੈਂ ਮੰਗ ਪੱਤਰ ਦੇਣਾ ਚਾਹੁੰਦਾ ਮੇਅਰ ਸਾਹਿਬ ਨੂੰ ਵੀ ਸਾਡੀਆਂ ਕੁਝ ਮੰਗਾਂ ਹੈਗੀਆਂ, ਸਾਡੀਆਂ ਜ਼ਰੂਰਤਾਂ ਹੈ ਕਿ ਸਾਡੀ ਮਦਦ ਉਸ ਤਰੀਕੇ ਨਾਲ ਕਰ ਦਿਓ ਤਾਂ ਕਿ ਅਸੀਂ ਇਸ ਨੂੰ ਲੋਕਾਂ ਲਈ ਹੋਰ ਵੀ ਸੁੰਦਰ ਤੇ ਬਿਹਤਰ ਬਣਾ ਸਕੀਏ। ਮੈਂ ਪਲੀਜ਼ ਆ ਕੁਝ ਮੰਗਾਂ ਮੇਅਰ ਸਾਹਿਬ ਨੂੰ ਬੋਲ ਕੇ ਦੱਸਣਾ ਚਾਹੁੰਦਾ।
ਪਾਰਕ ਦੀ ਜਿਹੜੀ ਲਾਈਟਾਂ, ਅਸੀਂ ਸਰ ਤਿੰਨ ਚਾਰ ਵਾਰੀ
ਸਾਲ ਦੇ ਵਿੱਚ ਠੀਕ ਕਰਾ ਲੈਂਦੇ ਹਾਂ। ਇੱਕ ਤਾਂ ਖਰਾਬ ਹੋ ਜਾਂਦੀਆਂ ਨੇ ਤੇ ਸਾਨੂੰ ਵਾਰ-ਵਾਰ ਠੀਕ ਕਰਾਉਣੀਆਂ ਪੈਂਦੀਆਂ ਨੇ। ਉਹ ਤੁਸੀਂ ਕਿਰਪਾ ਕਰਕੇ ਕੋਈ ਇਹੋ ਜਿਹੀਆਂ ਲਾਈਟਾਂ ਵਧੀਆ ਕਿਸਮ ਦੀਆਂ ਉੱਥੋਂ ਉਪਰਾਲਾ ਕਰਕੇ ਸਾਨੂੰ ਲਵਾ ਦਿਓ, ਤਾਂ ਜੋ ਸਾਨੂੰ ਵਾਰ-ਵਾਰ ਖੁਦ ਐਫਰਟ ਨਾ ਕਰਨਾ ਪਵੇ, ਕਿਉਂਕਿ ਸਾਡੇ ਕੋਲ ਇੰਨੇ ਫੰਡ ਨਹੀਂ ਹੁੰਦੇ ਕਿ ਅਸੀਂ ਵਾਰ-ਵਾਰ ਫੰਡ ਇਕੱਠੇ ਕਰਕੇ ਲਾਈਟਾਂ ਲਵਾਈਏ। ਸੋ ਜਦੋਂ ਲਾਈਟਾਂ ਨਹੀਂ ਹੁੰਦੀਆਂ, ਰਾਤ ਨੂੰ ਹਨੇਰਾ ਬਹੁਤ ਹੁੰਦਾ ਹੈ ਤੇ ਕਈ ਤਰ੍ਹਾਂ ਦੀ ਸੰਗਤ ਹੁੰਦੀ ਹੈ ਇੱਥੇ ਸੈਰ ਕਰਨ, ਔਕੜਾਂ ਹੁੰਦੀਆਂ ਨੇ, ਤੇ ਕਿਰਪਾ ਕਰਕੇ ਸਭ ਤੋਂ ਪਹਿਲਾਂ ਸਾਨੂੰ ਲਾਈਟਾਂ ਦਾ ਪ- ਪੱਕਾ ਪ੍ਰਬੰਧ ਕਰ ਦਿੱਤਾ ਜਾਵੇ। ਦੂਸਰੀ ਸਾਡੀ ਜਿਹੜੀ ਮੇਨ ਲੋੜ ਹੈਗੀ ਹੈ ਜੀ, ਉਹ ਲੋੜ ਹੈਗੀ ਹੈ ਪਾਰਕ 'ਚ ਜਿਹੜੀ ਹੈ ਪਾਣੀ ਦਾ ਜਿਹੜੀ ਡਰੇਨਿੰਗ ਸਿਸਟਮ ਹੈ ਜੀ, ਕਿਉਂਕਿ ਪਾਰਕ ਨੂੰ ਮੇਨਟੇਨ ਕਰਨ ਲਈ ਪਾਣੀ ਦਾ ਜਿਹੜਾ ਬਹੁਤ ਵੱਡਾ ਜਿਹੜਾ ਇੱਕ ਸੋਰਸ ਹੈ, ਉਹ ਹੋਣਾ ਜ਼ਰੂਰੀ ਹੈ। ਪਾਣੀ ਦਾ ਜਿਹੜਾ ਸਾਡੇ ਕੋਲ ਸੋਰਸ ਹੈ, ਇੱਕ ਸਮਰਸੀਬਲ ਅਸੀਂ ਲਵਾਇਆ ਸੀ ਤੇ ਦੋ ਸਾਡੇ ਕੋਲ ਕਮੇਟੀ ਦੇ ਕਨੈਕਸ਼ਨ ਨੇ, ਪਰ ਉਹ ਬਹੁਤ ਘੱਟ ਨੇ ਜਿੰਨੇ ਕੁ ਸਾਨੂੰ ਚਾਹੀਦੇ ਨੇ। ਸੋ ਦਿੱਕਤ ਹੁੰਦੀ ਹੈ ਸਾਨੂੰ, ਅਸੀਂ ਤਾਂ ਪਾਈਪ ਬਾਹਰੋਂ ਲੈ ਕੇ ਆਉਂਦੇ ਹਾਂ, ਜਿਹੜੇ ਫਲੈਕਸੀਬਲ ਪਾਈਪ ਹੈਗੇ ਨੇ, ਉਹ ਦੋ ਤਿੰਨ ਮਹੀਨੇ ਕੱਟਦੇ ਆ, ਟੁੱਟ ਜਾਂਦੇ ਆ, ਫਿਰ ਪੰਜ ਸੱਤ ਦਸ ਹਜ਼ਾਰ ਦੇ ਲੈ ਕੇ ਆਈਏ, ਫਿਰ ਟੁੱਟ ਜਾਂਦੇ ਆ। ਸਾਨੂੰ ਵਾਰ-ਵਾਰ ਦਿੱਕਤ ਆਉਂਦੀ ਹੈ ਤੇ ਸਾਡੀ ਬੇਨਤੀ ਇਹੀ ਹੈ ਕਿ ਜਿਹੜੇ ਸਾਨੂੰ ਕੋਈ ਇਹੋ ਜਿਹੀ ਪੱਕੀ ਲਾਈਨ ਫਿੱਟ ਹੋ ਜੇ, ਸੌ ਸੌ ਮੀਟਰ ਤੇ ਸਾਡਾ ਕਨੈਕਸ਼ਨ ਹੋ ਜੇ, ਕਿ ਤਾਂ ਕਿ ਸਾਨੂੰ ਜਿਹੜੀ ਡਰੇਨਿੰਗ ਸਿਸਟਮ ਹੈ, ਉਹ ਅਸੀਂ ਡਿਪਿੰਗ ਦੇ ਥਰੂ ਜਾਂ ਜਾਂ ਲਾਗੇ ਜਾ ਕੇ ਛੋਟੇ ਮੋਟੇ ਪਾਈਪਾਂ ਨਾਲ ਕਰ ਸਕੀਏ। ਤਾਂ ਪਲੀਜ਼ ਇਹ ਸਾਡੀ ਜਿਹੜੀ ਮੰਗ ਵੱਲ ਧਿਆਨ ਦਿੱਤਾ ਜਾਵੇ। ਤੀਸਰੀ ਸਾਡੀ ਮੰਗ ਇਹ ਸੀ ਕਿ ਅਸੀਂ ਮੇਨਟੇਨੈਂਸ ਲਈ ਨਗਰ ਨਿਗਮ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਸਾਨੂੰ ਇਹਦੀ ਮੇਨਟੇਨੈਂਸ ਜਿਹੜਾ ਕੋਈ ਖਰਚਾ ਮਹੀਨਾਵਾਰ ਦਿੱਤਾ ਜਾਵੇ ਜਾਂ ਮਾਲੀ ਦਾ ਖਰਚਾ ਦਿੱਤਾ ਜਾਵੇ।
ਜਿਹੜੀਆਂ ਤੁਹਾਡੀ ਡਿਮਾਂਡ ਹੈ, ਕੋਈ ਡਿਮਾਂਡ ਨਹੀਂ ਹੈਗੀ, ਇਹ ਛੋਟੇ ਮੋਟੇ ਕੰਮ ਹੈ, ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਵਿੱਚ ਨਾ ਤਾਂ ਨੀਤ ਸਾਫ਼ ਸੀਗੀ, ਨਾ ਨੀਅਤ ਸਾਫ਼ ਸੀਗੀ, ਕੰਮ ਕਰਨ ਦੀ ਇੱਛਾ ਨਹੀਂ ਸੀਗੀ। ਅਸੀਂ ਤੁਹਾਡੇ ਜਿਹੜੇ ਵੀ ਕੰਮ ਹੈਗੇ, ਤੁਹਾਡੇ ਕਿਹੜਾ ਪਰਸਨਲ ਘਰ ਦੇ ਕੰਮ ਹੈ, ਇਹ ਤਾਂ ਲੋਕਾਂ ਦੇ ਕੰਮ ਹੈ। ਔਰ ਤੁਸੀਂ ਤਾਂ ਇੱਕ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ ਆਪਣਾ ਟਾਈਮ ਵੀ ਦੇ ਰਹੇ ਹੋ, ਉਹ ਪੈਸੇ ਵੀ ਖਰਚ ਕਰ ਰਹੇ ਹੋ। ਅਸੀਂ ਤਾਂ ਤੁਹਾਡੇ ਦੇਣਦਾਰ ਹਾਂ, ਤੁਹਾਡੇ ਧੰਨਵਾਦੀ ਹਾਂ। ਮੈਂ ਖੁਦ ਮੇਅਰ ਤਾਂ ਮੈਨੂੰ ਲੋਕਾਂ ਨੇ ਚੁਣਿਆ, ਬਟ ਮੇਅਰ ਦਾ ਕੰਮ ਜਿਹੜਾ ਹੈ ਲੋਕਾਂ ਦੀ ਸੇਵਾ ਕਰਨਾ ਹੈ। ਜੋ ਪਹਿਲਾਂ ਪੋਲੀਟੀਕਲ ਪਾਰਟੀਆਂ ਕਰਦੀਆਂ ਰਹੀਆਂ, ਉਹ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਉਹ ਜਿਹਾ ਕੰਮ ਨਾ ਕਰਾਂ, ਲੋਕਾਂ ਦੇ ਵਿਚਰਾਂ, ਲੋਕਾਂ ਦੇ ਪਿਆਰ ਦਾ ਸਦਕਾ ਡੇਢ ਲੱਖ ਦੇ ਵਿੱਚ ਮੈਂ ਕੌਂਸਲਰ ਬਣਿਆ, ਡੇਢ ਲੱਖ 'ਚ ਮੈਂ ਮੇਅਰ ਬਣਿਆ। ਔਰ ਮੈਂ ਪਹਿਲਾਂ ਹੀ ਆਲਰੇਡੀ ਮੇਰਾ ਕਰੈਕਟਰ ਹੈ, ਸਾਰੇ ਸ਼ਹਿਰ ਨੂੰ ਪਤਾ ਹੈ ਵੀ ਗੋਗਿਆ ਸੋਸ਼ਲ ਬੰਦਾ ਹੈ। ਤਾਂ ਮੈਂ ਤਾਂ ਇਹ ਇਸ ਕੰਮ ਨੂੰ ਸੇਵਾ ਦੇ ਕੰਮ 'ਚ ਗਿਣਦਾ ਵੀ ਜਿੰਨਾ ਕੁ ਲੋਕਾਂ ਦੇ ਕੰਮ ਕਰਾ ਦੂੰ, ਲੋਕੀ ਯਾਦ ਕਰਨਗੇ। ਔਰ ਮੇਰੀ ਕੋਸ਼ਿਸ਼ ਹੋਏਗੀ ਵੀ ਜਿੰਨਾ ਮੈਂ ਸ਼ਹਿਰ ਦੀ ਡਿਵੈਲਪਮੈਂਟ, ਜਿੰਨੇ ਕੁ ਕੰਮ ਸ਼ਹਿਰ ਦੇ ਕਰਵਾ ਦਾਂਗੇ ਵੀ ਲੋਕੀ ਯਾਦ ਕਰਨ, ਯਾਰ ਕੋਈ ਬੰਦਾ ਆਇਆ ਸੀਗਾ। ਤਾਂ ਮੇਰੀ ਸੋਚ ਤਾਂ ਇਹ ਹੈ। ਬਾਕੀ ਸਾਡੇ ਕੌਂਸਲਰ ਸਾਹਿਬ ਬੈਠੇ ਹੈ, ਉਹਨਾਂ ਦੀ ਮੈਂ ਡਿਊਟੀ ਲਾ ਕੇ ਜਾਊਂਗਾ। ਕੌਂਸਲਰ ਸਾਹਿਬ, ਤੁਸੀਂ ਜਿੱਥੇ ਰਹਿੰਦੇ ਹੋ ਤੁਹਾਡਾ ਏਰੀਆ ਹੈ, ਔਰ ਆਪਾਂ ਲੋਕ ਕੌਂਸਲਰ ਦਾ ਮਤਲਬ ਕੀ ਹੈ ਤੁਹਾਨੂੰ ਦੱਸ ਦੇਣਾ। ਆਪਾਂ ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਆਪਾਂ ਨੂੰ ਕੌਂਸਲਰ ਬਣਾਇਆ ਔਰ ਸਾਡਾ ਫਰਜ਼ ਹੈ, ਸਾਡੀ ਡਿਊਟੀ ਹੈ ਵੀ ਆਪਾਂ ਜਿਹੜੇ ਕਲੋਨੀ ਦੇ ਕੰਮ ਹੈ ਆਪਾਂ ਪਹਿਲ ਦੇ ਆਧਾਰ ਤੇ ਕਰਾਈਏ। ਜੇ ਆਪਾਂ ਨੂੰ ਤਨਖਾਹ ਮਿਲਦੀ ਹੈ ਨਾ ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ, ਤਾਂ ਲੋਕਾਂ ਦੇ ਟੈਕਸ ਤੋਂ ਪੈਸੇ ਤੋਂ ਤਨਖਾਹ ਮਿਲਦੀ ਹੈ। ਜਿਹੜਾ ਕੌਂਸਲਰ ਹੁੰਦਾ ਹੈ, ਉਹ ਇੱਕ ਇੱਕ ਕਿਸਮ ਦਾ ਸੇਵਾਦਾਰ ਹੁੰਦਾ ਕਲੋਨੀ। ਜਿਹੜੀ ਐਨਜੀਓ ਹੈਗੀ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੀ ਪਾਰਕ ਦੇ ਵਿੱਚ ਡਿਵੈਲਪਮੈਂਟ ਹੋਈ ਹੈ ਔਰ ਜਿਹੜੇ ਝੂਲੇ ਲੱਗੇ ਹੈਗੇ ਔਰ ਕਲੋਨੀ ਦੇ ਸਹਿਯੋਗ ਦੇ ਨਾਲ ਭੁੱਲਰ ਸਾਹਿਬ, ਪ੍ਰਧਾਨ ਸਾਹਿਬ, ਰਵਿੰਦਰ ਜੀ, ਜਿਹੜੀ ਇਹਨਾਂ ਦੀ ਸਾਰੀ ਟੀਮ ਹੈ, ਇਹਨਾਂ ਦੇ ਐਫਰਟ ਦੇ ਕਰਦੇ ਜੋ ਵੀ ਅੱਜ ਅਚੀਵਮੈਂਟ ਹੈਗੀ, ਲੋਕਾਂ ਨੂੰ ਅਵੇਅਰਨੈਸ ਇੱਕ ਕਿਸਮ ਦਾ ਪਾਰਕ ਦੇ ਵਿੱਚ ਗ੍ਰੀਨ ਪਾਰਕ ਜਿਹੜਾ ਇਹਨਾਂ ਨੇ ਬਣਾਇਆ, ਬਹੁਤ ਵਧੀਆ ਉਪਰਾਲਾ ਕਰਿਆ। ਮੈਂ ਇਹਨਾਂ ਦੀ ਸਾਰੀ ਮੈਨੇਜਮੈਂਟ ਨੂੰ, ਦੋਨੋਂ ਐਨਜੀਓ ਨੂੰ ਮੁਬਾਰਕਬਾਦ ਦਿੰਦਾ ਵੀ ਤੁਸੀਂ ਇਹੋ ਜਿਹੇ ਲੋਕਾਂ ਦੀ ਸਿਹਤ ਨੂੰ ਜਾਗਰੂਕ ਕਰਨ ਵਾਸਤੇ, ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇਹ ਪਾਰਕ ਦਾ ਡਿਵੈਲਪਮੈਂਟ ਕਰ ਰਹੇ ਹੋ ਔਰ ਸਾਰੇ ਏਰੀਆ ਨੂੰ ਫਾਇਦਾ ਹੋਣਾ, ਇਕੱਲਾ ਇੱਕ ਜਗ੍ਹਾ ਦਾ ਫਾਇਦਾ ਨਹੀਂ ਹੋਣਾ। ਔਰ ਇਹੋ ਜਿਹੀਆਂ ਐਨਜੀਓ ਕਰਕੇ ਜਿਹੜਾ ਜਿਹੜਾ ਪੰਜਾਬ ਦਾ ਕੰਮ ਹੈ, ਸਰਕਾਰ ਦੀ ਜਿਹੜੀ ਸੋਚ ਹੈ, ਵਧੀਆ ਸੋਚ ਹੈ ਔਰ ਅਵੇਅਰਨੈਸ, ਲੋਕ ਅਵੇਅਰਨੈਸ ਹੋ ਰਹੇ ਹੈ। ਜੇ ਲੋਕ ਪਾਰਕ ਜਾਣਗੇ ਤਾਂ ਹੈਲਥ ਕੌਂਸ਼ੀਅਸ ਵੀ ਹੋਣਗੇ, ਤਾਂ ਇਸ ਕਰਕੇ ਇਹ ਫਾਇਦਾ ਹੈ। ਜਿਹੜੀਆਂ ਐਨਜੀਓ ਇਹ ਕੰਮ ਕਰ ਰਹੀਆਂ, ਮੈਂ ਉਹਨਾਂ ਨੂੰ ਆਪਣੇ ਵੱਲੋਂ ਮੁਬਾਰਕਬਾਦ ਦੇਣਾ। ਮੇਰੇ ਨਾਲ deputy mayor, senior deputy mayor Kohli ਸਾਹਿਬ, ਜੱਗਾ ਜੀ, ਮੇਰੇ ਕੌਂਸਲਰ ਰਜਿੰਦਰ ਜੀ, ਗਿਆਨ ਜੀ, ਗਰਗ ਸਾਹਿਬ ਔਰ ਉਰੇ ਦੀ ਮੈਨੇਜਮੈਂਟ ਰਜਿੰਦਰ ਜੀ, ਰਵਿੰਦਰ ਜੀ, ਭੁੱਲਰ ਸਾਹਿਬ, ਅਰਵਿੰਦਰ ਜੀ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਜੋ ਕਾਰਪੋਰੇਸ਼ਨ ਦੀ ਡਿਊਟੀ ਬਣਦੀ ਹੈ, ਜੋ ਕਾਰਪੋਰੇਸ਼ਨ ਦੇ ਅਸੀਂ ਆਏ ਹੈਗੇ, ਅਸੀਂ ਕਾਰਪੋਰੇਸ਼ਨ ਵੱਲੋਂ ਇਹਨਾਂ ਦੀ ਪੂਰੀ ਹੈਲਪ ਕਰਾਂਗੇ। ਜਿਹੜੇ ਵੀ ਕੰਮ ਹੈ ਪ੍ਰਾਇੋਰਟੀ ਤੇ ਕਰਾਂਗੇ।